ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel number one Rosai ਤੇ ਅੱਜ ਬਣਾਵਾਂਗੇ ਆਪਾਂ ਸੂਜੀ ਦਾ ਹਲਵਾ, ਜਿਹੜਾ ਕਿ ਬਹੁਤ ਹੀ ਆਸਾਨੀ ਨਾਲ ਬਣ ਕੇ ਤਿਆਰ ਹੋ ਜਾਂਦਾ ਤੇ ਬਹੁਤ ਹੀ ਟੇਸਟੀ ਲੱਗਦਾ ਹੈਗਾ। ਤੇ ਚਲੋ ਆਪਾਂ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਥੇ ਲੈ ਲਵਾਂਗੇ ਦੇਸੀ ਘਿਓ ਤੇ ਇੱਕ ਕਟੋਰੀ ਆਪਾਂ ਸੂਜੀ ਦਾ ਹਲਵਾ ਜਿਹੜਾ ਇਹ ਬਣਾਵਾਂਗੇ। ਤੇ ਇੱਕ ਕਟੋਰੀ ਸੂਜੀ ਤੋਂ ਤੇ ਉਨਾ ਹੀ ਆਪਾਂ ਮਿਣ ਕੇ ਜਿਹੜਾ ਘਿਓ ਲੈ ਲਵਾਂਗੇ ਤੇ ਇੱਕ ਕੌਲੀ ਹੈ ਜਿਹੜੀ ਆਪਾਂ ਘਿਓ ਲੈ ਲਈ ਹੈਗੀ ਤੇ ਇਹਨੂੰ ਆਪਾਂ ਗਰਮ ਕਰਨਾ ਰੱਖਤਾ ਹੈਗਾ। ਜਦੋਂ ਘਿਓ ਗਰਮ ਹੋ ਜਾਊਗਾ ਤਾਂ ਇੱਕ ਕਟੋਰੀ ਆਪਾਂ ਜਿਹੜੀ ਇਹਦੇ ਵਿੱਚ ਸੂਜੀ ਐਡ ਕਰ ਦੇਵਾਂਗੇ ਤੇ ਜਿਹੜਾ ਇਹ ਹਲਵਾ ਬਹੁਤ ਹੀ ਵਧੀਆ ਮਤਲਬ ਕਿ ਬਣ ਕੇ ਤਿਆਰ ਹੋ ਜਾਂਦਾ ਹੈਗਾ ਤੇ ਬਹੁਤ ਹੀ ਆਸਾਨੀ ਨਾਲ ਬਣ ਕੇ ਤਿਆਰ ਹੋ ਜਾਂਦਾ ਹੈਗਾ। ਤੇ ਨਾ ਇਹ ਜ਼ਿਆਦਾ ਲਿਕੁਇਡ ਫੋਮ ਦੇ ਵਿੱਚ ਹੋਊਗਾ ਤੇ ਨਾ ਜ਼ਿਆਦਾ ਇਹ ਭੁਰਭੁਰਾ ਜਿਹਾ ਹੋਊਗਾ, ਵਧੀਆ ਮਤਲਬ ਕਿ ਪਰਫੈਕਟ ਬਣ ਕੇ ਤਿਆਰ ਹੋਊਗਾ ਜਿਹੜਾ ਇਹ ਹਲਵਾ ਹੈਗਾ। ਤੇ ਆਪਾਂ ਸੂਜੀ ਪਾਤੀ ਹੈ ਤੇ ਜ਼ਿਆਦਾ ਮਤਲਬ ਕਿ ਆਪਾਂ ਜਿਵੇਂ ਕਈ ਹਲਵੇ ਦੇ ਉੱਪਰ ਆਪਾਂ ਦੇਖਿਆ ਜ਼ਿਆਦਾ ਘਿਓ ਘਿਓ ਜਿਹਾ ਫਿਰਦਾ ਰਹਿੰਦਾ ਹੈਗਾ, ਤੇ ਜਿਹੜਾ ਕਿ ਮਤਲਬ ਕਿ ਕਈ ਲੋਕ ਜ਼ਿਆਦਾ ਘਿਓ ਘਿਓ ਵਾਲਾ ਹਲਵਾ ਜਿਹੜਾ ਖਾਣਾ ਪਸੰਦ ਨਹੀਂ ਕਰਦੇ ਹੈਗੇ ਗੇ। ਥੋੜ੍ਹਾ ਜਿਹਾ ਮਤਲਬ ਕਿ ਨਾ ਜ਼ਿਆਦਾ ਜ਼ਿਆਦਾ ਘਿਓ, ਨਾ ਥੋੜ੍ਹਾ ਘੱਟ ਘਿਓ, ਉਸ ਤਰ੍ਹਾਂ ਦਾ ਮਤਲਬ ਕਿ ਜਿਹੜਾ ਘਿਓ ਹੈਗਾ ਹੋਊਗਾ ਇਹਦੇ ਵਿੱਚ ਹਲਵੇ ਦੇ, ਤੇ ਬਹੁਤ ਹੀ ਵਧੀਆ ਮਤਲਬ ਕਿ ਬਣ ਕੇ ਤਿਆਰ ਹੋਊਗਾ। ਤੇ ਇਹਨੂੰ ਆਪਾਂ ਛੇ ਸੱਤ ਮਿੰਟਾਂ ਦੇ ਵਿੱਚ ਜਿਹੜੀ ਸੂਜੀ ਹੈਗੀ ਘਿਓ ਰਿਲੀਜ਼ ਕਰ ਲੂਗੀ ਤੇ ਨਾਲੇ ਥੋੜ੍ਹਾ ਜਿਹਾ ਜਿਹੜਾ ਕਲਰ ਹੈਗਾ ਉਹ ਚੇਂਜ ਹੋ ਜਾਊਗਾ ਤੇ ਹਲਕਾ ਜਿਹਾ ਮਤਲਬ ਕਿ ਇਹਦਾ ਰੰਗ ਹੈ ਜਿਹੜਾ ਬਰਾਊਨ ਜਿਹਾ ਹੋ ਜਾਊਗਾ, ਜ਼ਿਆਦਾ ਨਹੀਂ, ਮਤਲਬ ਕਿ ਨੋਰਮਲ ਜੀ। ਛੇ ਸੱਤ ਮਿੰਟਾਂ ਦੇ ਵਿੱਚ ਹੀ ਮਤਲਬ ਕਿ ਜਿਹੜਾ ਇਹ ਸੂਜੀ ਬਿਲਕੁਲ ਪੱਕ ਜਾਂਦੀ ਹੈਗੀ, ਆਪਣਾ ਜਿਹੜਾ ਘਿਓ ਰਿਲੀਜ਼ ਕਰ ਦਿੰਦੀ ਹੈਗੀ। ਤੇ ਇਹਨੂੰ ਹਿਲਾਉਂਦੇ ਹੋਏ ਪਕਾਉਂਦੇ ਰਹਿਣਾ ਹੈਗਾ, ਕਿਉਂਕਿ ਨਹੀਂ ਤਾਂ ਫਿਰ ਇੱਕ ਸਾਈਡ ਤੋਂ ਇਹ ਜਿਹੜਾ ਜਲ ਜਾਂਦਾ ਹੈਗਾ ਸੂਜੀ। ਤੇ ਇਹਨੂੰ ਪਕਾਉਂਦੇ ਹੋਏ ਰਹਿਣਾ ਹੈਗਾ ਤੇ ਨਾਲ ਹੀ ਸਾਈਡ 'ਤੇ ਜਿਹੜਾ ਪਾਣੀ ਹੈਗਾ ਪਾਉਣਾ ਆਪਾਂ ਇਹਦੇ ਵਿੱਚ, ਤੇ ਉਹਨੂੰ ਗਰਮ ਚੜ੍ਹਾ ਲੈਣਾ ਹੈਗਾ। ਗਰਮ ਕਰਕੇ ਪਾਣੀ ਹੈ ਜਿਹੜਾ ਪਾਉਣਾ ਤੇ ਉਹਦੇ ਨਾਲ ਜਿਹੜੀ ਸੂਜੀ ਦਾ ਹਲਵਾ ਹੈਗਾ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ। ਤੇ ਗਰਮ ਪਾਣੀ ਦੇ ਨਾਲ ਮਤਲਬ ਕਿ ਜਿਹੜੀ ਸੂਜੀ ਹੈਗੀ ਮਿੰਟਾਂ ਸਕਿੰਟਾਂ 'ਚ ਦੀ ਮਤਲਬ ਕਿ ਫੁੱਲ ਜਾਂਦੀ ਹੈਗੀ। ਜੇ ਠੰਡਾ ਪਾਣੀ ਪਾਉਂਦੇ ਤਾਂ ਇੱਕੇ ਲਖਤ ਜਿਹੜਾ ਟੈਂਪਰੇਚਰ ਹੈ ਉਹ ਲੋ ਹੋ ਜਾਂਦਾ ਹੈਗਾ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾਉਂਦੇ ਹੋਏ ਪਕਾਉਂਦੇ ਰਹਿਣਾ ਹੈਗਾ ਤੇ ਥੋੜ੍ਹੇ ਟਾਈਮ ਦੇ ਪਿੱਛੇ ਆਪਣਾ ਕਲਰ ਚੇਂਜ ਕਰ ਦੂਗੀ ਤੇ ਨਾਲੇ ਜਿਹੜੀ ਇਹਦੀ ਖੁਸ਼ਬੂ ਹੈ ਬਹੁਤ ਸੋਹਣੀ ਆਉਣ ਲੱਗ ਜੂਗੀ ਤੇ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਸੂਜੀ ਹੈਗੀ ਜਿਹੜੀ ਪੱਕ ਕੇ ਬਿਲਕੁਲ ਤਿਆਰ ਹੋ ਜਾਂਦੀ ਹੈਗੀ ਪੰਜ ਚਾਰ ਮਿੰਟਾਂ ਦੇ ਵਿੱਚ ਹੀ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਹਿਲਾਉਂਦੇ ਹੋਏ ਪਕਾਉਂਦੇ ਰਹਿਣਾ ਹੈਗਾ ਤੇ ਥੋੜ੍ਹੀ ਦੇਰ 'ਚ ਆਪਾਂ ਦੇਖਾਂਗੇ ਜਿਹੜਾ ਇਹਦਾ ਕਲਰ ਹੈਗਾ ਉਹ ਚੇਂਜ ਹੋ ਜਾਊਗਾ ਤੇ ਨਾਲੇ ਇਹ ਫਲੱਫੀ ਫਲੱਫੀ ਜਿਹੀ ਲੱਗਦੀ ਹੈਗੀ ਹਿਲਾਉਣ ਵਿੱਚ। ਤੇ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਵਧੀਆ ਮਤਲਬ ਕਿ ਬਹੁਤ ਵਧੀਆ ਹਲਵਾ ਬਣ ਕੇ ਤਿਆਰ ਹੁੰਦਾ ਅਤੇ ਦੂਸਰਾ ਜਿਹੜਾ ਇਹਨੂੰ ਬਣਾਉਣ ਦੇ ਵਿੱਚ ਇੰਟਰਸਟ ਬਣਦਾ ਹੈਗਾ, ਬਹੁਤ ਹੀ ਜ਼ਿਆਦਾ ਬਣਦਾ ਹੈਗਾ। ਮੈਨੂੰ ਤਾਂ ਬਹੁਤ ਹੀ ਵਧੀਆ ਲੱਗਦਾ ਜਿਹੜਾ ਸੂਜੀ ਦਾ ਹਲਵਾ ਬਣਾਉਣਾ, ਅਤੇ ਤਾਂ ਕਰਕੇ ਇਹਨੂੰ ਮੈਂ ਨਵੇਂ ਨਵੇਂ ਤਰੀਕੇ ਨਾਲ ਬਣਾਉਂਦੀ ਰਹਿੰਦੀ ਹੈਗੀ, ਕਦੇ ਦੁੱਧ ਪਾ ਕੇ ਅਤੇ ਕਦੇ ਮਤਲਬ ਕਿ ਚਾਸਨੀ ਬਣਾ ਕੇ, ਅਤੇ ਜਿਹੜਾ ਇਹਦਾ ਟੇਸਟ ਹੈ ਵੱਖਰਾ ਵੱਖਰਾ ਆਉਂਦਾ ਹੈਗਾ। ਅਤੇ ਤੁਸੀਂ ਦੇਖ ਸਕਦੇ ਹੋਗੇ ਜਿਹੜਾ ਸੂਜੀ ਦਾ ਹਲਵਾ ਬਿਲਕੁਲ ਪਰਫੈਕਟ ਹੋ ਗਿਆ ਹੈਗਾ, ਇਸ ਤਰ੍ਹਾਂ ਦਾ ਹੀ ਕਲਰ ਆਉਂਦਾ ਸੀ। ਅਤੇ ਇੱਧਰ ਕੁਛ ਕਟਿੰਗ ਕੀਤੇ ਹੋਏ ਮੈਂਨੇ ਬਦਾਮ ਪਾਤੇ ਹੈ, ਬਦਾਮ, ਕਾਜੂ ਅਤੇ ਆਪਾਂ ਨੇ ਖੋਪੇ ਨੂੰ ਜਿਹੜਾ ਉਹ ਵੀ ਬਰੀਕ ਬਰੀਕ ਕੱਟ ਕੇ ਪਾ ਲਿਆ। ਅਤੇ ਉਸ ਤੋਂ ਬਾਅਦ ਪਾ ਦਾਂਗੇ ਆਪਾਂ ਕਿਸ਼ਮਿਸ਼ ਇਹਦੇ ਵਿੱਚ, ਦਾਖਾਂ, ਅਤੇ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਮਿਕਸ ਕਰਕੇ ਇਹਦੇ ਵਿੱਚ ਰਲਾ ਕੇ ਪਕਾ ਲਵਾਂਗੇ ਥੋੜ੍ਹੀ ਦੇਰ, ਕਿਉਂਕਿ ਕਈ ਲੋਕ ਪਹਿਲਾਂ ਭੁੰਨ ਲੈਂਦੇ ਇਹਨਾਂ ਨੂੰ ਘਿਓ ਦੇ ਵਿੱਚ, ਅਤੇ ਪਰ ਆਪਾਂ ਇਹਨਾਂ ਨੂੰ ਕੱਟ ਲਿਆ ਸੀਗਾ, ਤਾਂ ਕਰਕੇ ਆਪਾਂ ਇਹਨਾਂ ਨੂੰ ਨਾਲ ਹੀ ਇਹਦੇ ਪਾਵਾਂਗੇ ਅਤੇ ਇਹਦਾ ਟੇਸਟ ਹੈ ਜਿਹੜਾ ਵਧੀਆ ਆਉਂਦਾ ਹੈਗਾ। ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਹਿਲਾ ਕੇ ਅਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਪਾਣੀ। ਪਾਣੀ ਗਰਮ ਕਰ ਲਿਆ ਸੀਗਾ ਅਤੇ ਇਹ ਪਾਣੀ ਪਾਤਾ ਆਪਾਂ ਨੇ। ਪਾਣੀ ਪਾਉਣਾ ਹੈਗਾ, ਜਿਵੇਂ ਇੱਕ ਕਟੋਰੀ ਸੂਜੀ ਦੀ ਹੈ ਤਾਂ ਤਿੰਨ ਗੁਣਾ ਜਿਹੜਾ ਪਾਣੀ ਹੈਗਾ ਹਲਵੇ ਦੇ ਵਿੱਚ ਪੈ ਜਾਂਦਾ ਹੈਗਾ, ਅਤੇ ਬਿਲਕੁਲ ਪਰਫੈਕਟ ਮੈਨੇਜਮੈਂਟ ਹੈਗਾ ਇਹ। ਅਤੇ ਉਸ ਤੋਂ ਬਾਅਦ ਇਹ ਜਿਹੜਾ ਪਾਣੀ ਆਪਾਂ ਪਾ ਲਿਆ ਅਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚੀਨੀ। ਚੀਨੀ ਵੀ ਕਈ ਲੋਕ ਤਾਂ ਬਰਾਬਰ ਦੀ ਚੀਨੀ ਪਾਉਂਦੇ ਨੇਗੇ, ਪਰ ਆਪਾਂ ਥੋੜ੍ਹੀ ਜਿਹੀ ਜ਼ਿਆਦਾ ਚੀਨੀ ਪਾਵਾਂਗੇ। ਇਹਦੇ ਨਾਲ ਜਿਹੜਾ ਮਤਲਬ ਕਿ ਮਿੱਠਾ ਮਤਲਬ ਕਿ ਵਧੀਆ ਲੱਗਦਾ ਹੈਗਾ, ਟੇਸਟੀ। ਅਤੇ ਆਪਾਂ ਡੇਢ ਕੌਲੀ ਹੈ ਜਿਹੜੀ ਮਿੱਠੇ ਦੀ ਪਾਵਾਂਗੇ ਇਹਦੇ ਵਿੱਚ, ਅਤੇ ਜਿਹਦੇ ਨਾਲ ਪਰਫੈਕਟ ਜਿਹੜਾ ਮੈਨੇਜਮੈਂਟ ਸਹੀ ਰਹਿੰਦਾ ਹੈਗਾ, ਨਾ ਜ਼ਿਆਦਾ ਖਾਣ ਦੇ ਵਿੱਚ ਮਿੱਠਾ ਅਤੇ ਨਾ ਜ਼ਿਆਦਾ ਫਿੱਕਾ ਜਿਹਾ ਮਹਿਸੂਸ ਹੁੰਦਾ, ਬਿਲਕੁਲ ਪਰਫੈਕਟ ਆ। ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਜਿਹੜੀ ਚੀਨੀ ਆ ਉਹ ਵੀ ਆਪਣਾ ਪਾਣੀ ਰਿਲੀਜ਼ ਕਰੂਗੀ ਅਤੇ ਕੇਰਾਂ ਲਿਕੁਇਡ ਫੋਮ ਦੇ ਵਿੱਚ ਆ ਜਾਂਦਾ ਹੈਗਾ, ਕੋਈ ਚੱਕਰ ਨਹੀਂ। ਇਹਨੂੰ ਹਿਲਾਉਂਦੇ ਹੋਏ ਪਕਾਉਂਦੇ ਰਹਿਣਾ ਹੈਗਾ ਆਪਾਂ। ਪੰਜ ਚਾਰ ਮਿੰਟਾਂ ਦੇ ਵਿੱਚ ਹੀ ਜਿਹੜਾ ਹਲਵਾ ਬਣ ਕੇ ਆਪਣਾ ਤਿਆਰ ਹੋ ਜਾਊਗਾ ਅਤੇ ਜਿਹੜਾ ਘਿਓ ਹੈਗਾ ਰਿਲੀਜ਼ ਕਰ ਦੂਗਾ। ਅਤੇ ਆਪਾਂ ਇੰਨਾ ਜ਼ਿਆਦਾ ਘਿਓ ਤਾਂ ਪਾਇਆ ਨਹੀਂ ਹੈਗਾ ਕਿ ਬਾਹਲੀ ਉੱਪਰ ਤੀਕਰ ਘਿਓ ਆ ਜਾਵੇ, ਅਤੇ ਨੋਰਮਲ ਜਿਹੜਾ ਘਿਓ ਹੈਗਾ ਇਹ ਜਦੋਂ ਰਿਲੀਜ਼ ਹੋ ਗਿਆ ਤਾਂ ਉਦੋਂ ਆਪਣਾ ਜਿਹੜਾ ਇਹਦੀ ਜਿਹੜਾ ਸਥਿਤੀ ਹੈਗੀ, ਇਹ ਨਾਲੇ ਤਾਂ ਥੋੜ੍ਹੀ ਜਿਹੀ ਭੁਰਭੁਰੀ ਹੋ ਜੂਗੀ ਅਤੇ ਨਾਲੇ ਜਿਹੜਾ ਘਿਓ ਰਿਲੀਜ਼ ਕਰ ਦੂਗਾ। ਅਤੇ ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਆਪਣੇ YouTube channel number one Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਕਿਉਂਕਿ ਆਪਾਂ ਬਹੁਤ ਹੀ ਆਸਾਨ ਤਰੀਕੇ ਨਾਲ ਜਿਹੜੀ ਰੈਸਪੀ ਬਣਾ ਕੇ ਤਿਆਰ ਕਰਦੇ ਹਾਂ, ਜਿਹਨੂੰ ਹਰੇਕ ਅਣਜਾਣ ਵਿਅਕਤੀ ਵੀ ਬਣਾ ਕੇ ਜਿਹੜਾ ਤਰਾ ਜਿਹੜੀ ਰੈਸਪੀ ਹੈਗੀ ਬਣਾ ਕੇ ਟਰਾਈ ਕਰ ਸਕਦਾ ਹੈਗਾ। ਅਤੇ ਬਣਾ ਕੇ ਜਿਹੜਾ ਇਹ ਹਲਵਾ ਇਸ ਤਰੀਕੇ ਨਾਲ ਬਣਾ ਕੇ ਦੇਖਣਾ, ਬਹੁਤ ਹੀ ਜ਼ਿਆਦਾ ਮਤਲਬ ਕਿ ਟੇਸਟੀ ਬਣ ਕੇ ਤਿਆਰ ਹੁੰਦਾ ਹੈਗਾ, ਅਤੇ ਨਾ ਜ਼ਿਆਦਾ ਇਹ ਲਿਕੁਇਡ ਹੁੰਦਾ ਹੈਗਾ ਅਤੇ ਨਾ ਜ਼ਿਆਦਾ ਇਹ ਭੁਰਭੁਰਾ ਹੁੰਦਾ। ਇਹ ਬਹੁਤ ਹੀ ਵਧੀਆ ਮਤਲਬ ਕਿ ਜਿਹੜਾ ਇਹਦਾ ਮੈਨੇਜਮੈਂਟ ਆ ਅਤੇ ਜਿਹੜਾ ਹਲਵਾ ਹੈਗਾ ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈਗਾ। ਅਤੇ ਇਹਨੂੰ ਆਪਾਂ ਹਿਲਾਉਂਦੇ ਹੋਏ ਪਕਾਉਂਦੇ ਰਹਿਣਾ ਹੈਗਾ ਅਤੇ ਥੋੜ੍ਹੇ ਟਾਈਮ ਦੇ ਵਿੱਚ ਮਤਲਬ ਕਿ ਜਿਹੜਾ ਆਪਣਾ ਪਰਫੈਕਟ ਮਤਲਬ ਕਿ ਸ ਆ ਜਾਂਦਾ ਹੈਗਾ ਆਪਣੀ ਸ਼ੇਪ ਦੇ ਵਿੱਚ ਵਧੀਆ ਬਣ ਕੇ। ਅਤੇ ਇਹਨੂੰ ਹਿਲਾਉਂਦੇ ਹੋਏ ਪਕਾਉਂਦੇ ਰਹਿਣਾ ਹੈਗਾ।
ਤੇ ਜੇ ਆਪਣੀ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਕਿਉਂਕਿ ਬਹੁਤ ਮਿਹਨਤ ਲੱਗਦੀ ਜਦੋਂ ਵੀ ਅਸੀਂ ਵੀਡੀਓ ਬਣਾ ਕੇ ਤੁਹਾਡੇ ਲਈ ਲਿਆ ਲੈ ਕੇ ਆਉਣੇ ਹੈਗੇ, ਤਾਂ ਮਿਹਨਤ ਤਾਂ ਲੱਗਦੀ ਹੈ, ਟਾਈਮ ਵੀ ਲੱਗਦਾ ਹੈਗਾ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਅਤੇ ਕਮੈਂਟ ਲਾਈਕ ਜ਼ਰੂਰ ਕਰਿਆ ਕਰੋ। ਅਤੇ ਇਹ ਜਿਹੜਾ ਹਲਵਾ ਆਪਾਂ ਪਕਾਉਂਦੇ ਹੋਏ ਰਹਿਣਾ ਹੈਗਾ। ਅਤੇ ਤੁਸੀਂ ਦੇਖ ਸਕਦੇ ਹੋਗੇ ਜਿਹੜਾ ਪਾਣੀ ਹੈਗਾ ਜਾਂ ਚੀਨੀ ਨੇ ਪਾਣੀ ਰਿਲੀਜ਼ ਕੀਤਾ ਹੈਗਾ, ਉਹ ਬਿਲਕੁਲ ਸੂਜੀ ਨੇ ਸੋਖ ਲਿੱਤਾ ਹੈਗਾ ਅਤੇ ਸੂਜੀ ਫੁੱਲ ਗਈ ਹੈਗੀ ਵਧੀਆ। ਅਤੇ ਤੁਸੀਂ ਦੇਖ ਸਕਦੇ ਇਹਨੂੰ ਆਪਾਂ ਹੌਲੀ ਹੌਲੀ ਪਕਾਉਂਦੇ ਰਹਿਣਾ ਹੈਗਾ, ਅਤੇ ਜਦੋਂ ਇਹ ਰਿਲੀਜ਼ ਕਰ ਦੂਗੀ ਨਾ ਮਤਲਬ ਕਿ ਘਿਓ ਨੂੰ, ਉਦੋਂ ਤੱਕਰ ਪਕਾਉਂਦੇ ਰਹਿਣਾਗੇ। ਅਤੇ ਨਾਲੇ ਜਿਹੜੇ ਇਹਦੀ ਮਤਲਬ ਕਿ ਜਿਸ ਤਰੀਕੇ ਨਾਲ ਆਪਾਂ ਹਲਵਾ ਬਣਾਉਣਾ, ਕਈ ਤਾਂ ਇਸ ਤਰ੍ਹਾਂ ਲਿਕੁਇਡ ਜਿਹਾ ਰੱਖ ਲੈਂਦੇ ਆ, ਪਰ ਆਪਾਂ ਇੰਨਾ ਜ਼ਿਆਦਾ ਲਿਕੁਇਡ ਨਹੀਂ ਰੱਖਣਾ ਹੈਗਾ ਗਾ ਇਹਨੂੰ। ਅਤੇ ਇਹਨੂੰ ਆਪਾਂ ਨਾ ਜ਼ਿਆਦਾ ਭੁਰਭੁਰਾ ਕਰਨਾ ਹੈਗਾ, ਅਤੇ ਕਿਉਂਕਿ ਇਹਦੇ ਵਿੱਚ ਆਪਾਂ ਪਾਣੀ ਹੈ ਜਿਹੜਾ ਪੂਰਾ ਪਰਫੈਕਟ ਪਾਇਆ ਹੈਗਾ, ਤਿੰਨ ਗੁਣਾ ਪਾਣੀ ਪਾਇਆ ਹੈਗਾ। ਤਾਂ ਕਰਕੇ ਤੁਸੀਂ ਦੇਖ ਸਕਦੇ ਹੋ ਜਿਹੜਾ ਇਹ ਹਲਵਾ ਹੈਗਾ, ਤੁਸੀਂ ਹੁਣ ਦੇਖ ਸਕਦੇ ਹੋਗੇ ਕਿੰਨਾ ਵਧੀਆ ਮਤਲਬ ਕਿ ਜਿਹੜਾ ਬਣ ਕੇ ਤਿਆਰ ਹੋ ਗਿਆ ਹੈਗਾ। ਅਤੇ ਇਹਨੂੰ ਆਪਾਂ ਜਿੰਨਾ ਮਤਲਬ ਕਿ ਪਕਾਈ ਜਾਵਾਂਗੇ, ਉਨੀ ਵਧੀਆ ਮਤਲਬ ਕਿ ਇਹਦਾ ਟੇਸਟ ਹੈਗਾ ਵੱਧਦਾ ਜਾਂਦਾ ਹੈਗਾ। ਅਤੇ ਜਿਹੜਾ ਹਲਵਾ ਬਣ ਕੇ ਤਿਆਰ ਹੋ ਗਿਆ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਆਪਣੇ YouTube channel number one Rasoi ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਲਦੀ ਮਿਲਦੇ ਹਾਂ ਆਪਾਂ ਨਵੀਂ ਇੱਕ ਹੋਰ ਰੈਸਪੀ ਲੈ ਕੇ, ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਜੀ ਅਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।